ਮੰਡੀ ਵਿੱਚ ਕਣਕ ਦੀਆਂ ਬੋਰੀਆਂ ਢੋ ਰਹੇ ਇਹ ਨੇ Naveen Jindal. ਖੁਦ ਹਜ਼ਾਰਾਂ ਕਰੋੜ ਰੁਪਏ ਦੇ ਮਾਲਿਕ ਨੇ। ਇਹਨਾਂ ਦੇ ਮਾਤਾ ਦੇਸ਼ ਦੇ ਸਭ ਤੋਂ ਅਮੀਰ ਮਹਿਲਾ ਵੀ ਨੇ, ਪਰ ਵੋਟਾਂ ਲਈ ਨਿਰਾਲਾ ਅੰਦਾਜ਼ ਤਾਂ ਦਿਖਾਉਣਾ ਹੀ ਪੈਂਦਾ ਹੈ। ਇਸ ਲਈ ਬੁੱਧਵਾਰ ਨੂੰ ਕੁਰੂਕਸ਼ੇਤਰ ਤੋਂ ਬੀਜੇਪੀ ਦੇ ਉਮੀਦਵਾਰ Naveen Jindal ਨੇ ਰਾਦੌਰ ਅਨਾਜ ਮੰਡੀ ਦੇ ਵਿੱਚ ਕਣਕ ਦੀਆਂ ਬੋਰੀਆਂ ਮੋਢੇ ਤੇ ਚੁੱਕ-ਚੁੱਕ ਟਰੱਕ ਦੇ ਵਿੱਚ ਲੱਦੀਆਂ। ਮਸ਼ਹੂਰ ਉਦਯੋਗਪਤੀ ਨੇ ਜਦੋਂ ਇਉਂ ਕੀਤਾ ਤਾਂ ਉੱਥੇ ਮੌਜੂਦ ਲੋਕਾਂ ਨੇ ਖੂਬ ਤਾੜੀਆਂ ਮਾਰੀਆਂ। ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਕਰੀਬ ਦਸ ਸਾਲ ਤੋਂ ਸਿਆਸਤ ਤੋਂ ਦੂਰ ਰਹੇ Naveen Jindal ਨੇ ਕੁਝ ਹੀ ਦੇਰ ਪਹਿਲਾਂ ਬੀਜੇਪੀ ਜੁਆਇਨ ਕੀਤੀ ਹੈ। ਉਹਨਾਂ ਦੀ ਮਾਤਾ ਸਵਿਤਰੀ ਜਿੰਦਲ ਦੇਸ਼ ਦੀ ਸਭ ਤੋਂ ਅਮੀਰ ਮਹਿਲਾ ਹੈ। ਉਹਨਾਂ ਨੇ ਵੀ ਕੁਝ ਦਿਨ ਪਹਿਲਾਂ ਹੀ ਕਾਂਗਰਸ ਛੱਡ ਕੇ ਬੀਜੇਪੀ ਦਾ ਹੱਥ ਫੜਿਆ। Naveen Jindal ਉਦਯੋਗਪਤੀ ਓਮ ਪ੍ਰਕਾਸ਼ ਜਿੰਦਲ ਦੇ ਸਭ ਤੋਂ ਛੋਟੇ ਬੇਟੇ ਨੇ। Naveen Jindal ਹਰਿਆਣਾ ਦੇ ਕੁਰੂਕਸ਼ੇਤਰ ਲੋਕ ਸਭਾ ਸੀਟ ਤੋਂ ਦੋ ਵਾਰ ਕਾਂਗਰਸ ਦੇ ਐਮਪੀ ਰਹਿ ਚੁੱਕੇ ਨੇ। ਪਹਿਲੀ ਵਾਰ ਦੋ ਹਜ਼ਾਰ ਚਾਰ ਦੇ ਵਿੱਚ ਉਹ ਕੁਰੂਕਸ਼ੇਤਰ ਸੀਟ ਤੋਂ ਚੋਣ ਜਿੱਤੇ, ਫਿਰ ਦੋ ਹਜ਼ਾਰ ਨੌਂ ਦੇ ਵਿੱਚ ਲਗਾਤਾਰ ਉਹ ਦੂਜੀ ਵਾਰ ਐਮਪੀ ਬਣੇ। ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਲੋਕ ਸਭਾ ਚੋਣਾਂ 'ਚ ਕਾਂਗਰਸ ਨੇ ਉਹਨਾਂ ਨੂੰ ਤੀਜੀ ਵਾਰ ਕੁਰੂਕਸ਼ੇਤਰ ਸੀਟ ਤੋਂ ਟਿਕਟ ਦਿੱਤਾ, ਪਰ ਨਰਿੰਦਰ ਮੋਦੀ ਦੀ ਲਹਿਰ ਦੇ ਦੌਰਾਨ ਉਹ ਬੀਜੇਪੀ ਦੇ ਰਾਜਕੁਮਾਰ ਸੈਣੀ ਦੇ ਸਾਹਮਣੇ ਹਾਰ ਗਏ। ਇਸ ਦੇ ਬਾਅਦ ਜਿੰਦਲ ਪਰਿਵਾਰ ਸਿਆਸਤ ਤੋਂ ਦੂਰ ਹੋ ਗਿਆ। Naveen Jindal ਦੀ ਗਿਣਤੀ ਦੇਸ਼ ਦੇ ਚੁਣਿੰਦਾ ਸਭ ਤੋਂ ਅਮੀਰ ਲੋਕਾਂ ਦੇ ਵਿੱਚ ਹੁੰਦੀ ਹੈ। Naveen Jindal ਚੌਵੀ ਮਾਰਚ ਨੂੰ ਬੀਜੇਪੀ ਦੇ ਵਿੱਚ ਸ਼ਾਮਿਲ ਹੋਏ ਸਨ। ਨਾ ਸਿਰਫ Naveen Jindal ਖੁਦ ਅਮੀਰ ਨੇ, ਬਲਕਿ Naveen Jindal ਦੇਸ਼ ਦੀ ਸਭ ਤੋਂ ਅਮੀਰ ਮਹਿਲਾ ਦੇ ਬੇਟੇ ਨੇ। ਉਹਨਾਂ ਦੀ ਮਾਤਾ ਸਵਿਤਰੀ ਜਿੰਦਲ ਅਠਾਈ ਮਾਰਚ ਨੂੰ ਬੀਜੇਪੀ ਦੇ ਵਿੱਚ ਸ਼ਾਮਿਲ ਹੋਏ ਸਨ। ਸਵਿਤਰੀ ਜਿੰਦਲ ਵੀ ਕਾਂਗਰਸ ਸਰਕਾਰ ਦੇ ਵਿੱਚ ਪੀਡਬਲਿਊਡੀ ਮੰਤਰੀ ਰਹਿ ਚੁੱਕੇ ਨੇ। ਉਹਨਾਂ ਦਾ ਹਿਸਾਰ ਸੀਟ ਤੇ ਚੰਗਾ ਪ੍ਰਭਾਵ ਮੰਨਿਆ ਜਾਂਦਾ ਹੈ।